ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਯਾਤਰੂਆਂ ਦਾ ਜਥਾ ਸਾਡੇ ਸਤਿਕਾਰਯੋਗ ਮੈਂਬਰ ਸਰਦਾਰ ਹਰਜੀਤ ਸਿੰਘ ਪੱਪਾ ਜੀ ਦੀ ਅਗਵਾਈ ਦੇ ਵਿੱਚ ਇੱਥੋਂ ਰਵਾਨਗੀ ਹੋ ਰਿਹਾ। ਹੁਣੇ ਅਰਦਾਸ ਕੀਤੀ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਜਥੇ ਦੀ ਰਵਾਨਗੀ ਕਰ ਰਹੇ ਹਾਂ। 106 ਯਾਤਰੂਆਂ ਦਾ ਜਥਾ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾ ਰਿਹਾ ਹੈ ਔਰ ਅੱਜ ਸ਼ਾਮ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣਗੇ। ਕੱਲ੍ਹ ਬਾਰਡਰ ਪਾਰ ਕਰਕੇ ਪਾਕਿਸਤਾਨ ਐਂਟਰ ਕਰਨਗੇ ਔਰ 15 ਤਰੀਕ ਨੂੰ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਮਨਾਇਆ ਜਾਏਗਾ। ਬਾਕੀ ਗੁਰਧਾਮਾਂ ਦੇ ਦਰਸ਼ਨ, ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਲਾਹੌਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਥਾਨ ਤੇ, ਚੂਨਾ ਮੰਡੀ, ਸਾਰੇ ਗੁਰਧਾਮਾਂ ਦੇ ਦਰਸ਼ਨ ਸੰਗਤ ਕਰਕੇ ਆਏਗੀ ਔਰ 23 ਤਰੀਕ ਨੂੰ ਸੰਗਤ ਵਾਪਸ ਇੰਡੀਆ ਕ੍ਰਾਸ ਵਾਪਸ ਆਣਗੇ। ਇਹਨਾਂ ਸਾਰੇ ਯਾਤਰੂਆਂ ਨੂੰ ਜਿੱਥੇ ਵੀਜ਼ਾ ਮਿਲਿਆ ਹੈ, ਉੱਥੇ ਸਾਨੂੰ ਅਫਸੋਸ ਹੈ, ਦੁੱਖ ਹੈ ਇਸ ਗੱਲ ਦਾ ਕਿ 339 ਵੀਜ਼ੇ ਅਪਲਾਈ ਕੀਤੇ ਸਨ ਯਾਤਰੂਆਂ ਨੇ, ਜਿਹਦੇ ਵਿੱਚੋਂ ਮਾਤਰ 106 ਵੀਜ਼ੇ ਜਿਹੜੇ ਆ ਸਰਕਾਰ ਨੇ ਦਿੱਤੇ, ਪਾਕਿਸਤਾਨ ਸਰਕਾਰ ਨੇ, ਬਾਕੀਆਂ ਨੂੰ ਵੀਜ਼ਾ ਨਹੀਂ ਦਿੱਤਾ। ਇਹ ਬੜੇ ਦੁੱਖ ਦੀ ਗੱਲ ਹੈ। ਔਰ ਦੂਸਰੀ ਗੱਲ ਕਿ ਲਾਸਟ ਮਿੰਟ ਦੇ ਉੱਤੇ ਦੱਸਦੇ ਆ ਕਿ ਵੀਜ਼ਾ ਤੁਹਾਡਾ ਨਹੀਂ ਸੈਂਕਸ਼ਨ ਹੋਇਆ, ਇਹ ਵੀ ਬੜੇ ਅਫਸੋਸ ਦੀ ਗੱਲ ਹੈ। ਜਿਨ੍ਹਾਂ ਯਾਤਰੂਆਂ ਦੀ ਸ਼ਰਧਾ ਭਾਵਨਾ ਹੈ, ਜਿਨ੍ਹਾਂ ਨੇ ਆਪਣੀ ਤਿਆਰੀ ਕੀਤੀ, ਆਪਣਾ ਸਾਰਾ ਅਰੇਂਜਮੈਂਟ ਕੀਤਾ ਹੈ, ਉਹਨਾਂ ਨੂੰ ਲਾਸਟ ਮਿੰਟ ਦੇ ਉੱਤੇ ਦੱਸ ਦੇਣਾ ਕਿ ਤੁਹਾਡਾ ਵੀਜ਼ਾ ਨਹੀਂ ਲੱਗਾ ਔਰ 339 ਦੇ ਵਿੱਚੋਂ ਕੇਵਲ 106 ਵੀਜ਼ਾ ਦੇਣਾ, ਇਹ ਵੀ ਬੜੇ ਦੁੱਖ ਦੀ ਗੱਲ ਹੈ।
काहलों साहब, पहली बार नहीं है कि जब
ਇਸੇ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜਦੋਂ ਅਸੀਂ ਅਰਦਾਸ ਕਰਦੇ ਹਾਂ ਨਾ ਰੋਜ਼ਾਨਾ, ਤੇ ਅਰਦਾਸ ਦੇ ਵਿੱਚ ਅਸੀਂ ਕਰਦੇ ਹਾਂ ਕਿ ਸਾਡੇ ਗੁਰਦੁਆਰੇ, ਗੁਰਧਾਮ ਜਿਹੜੇ ਕਿ ਪੰਥ ਤੋਂ ਵਿਛੋੜੇ ਗਏ ਆ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਸੰਗਤ ਨੂੰ ਬਖਸ਼ੋ। ਸਾਡੀ ਅਰਦਾਸ ਇਹ ਕਿ ਖੁੱਲ੍ਹੇ ਦਰਸ਼ਨ ਦੀਦਾਰੇ ਮੰਗੋ, ਸਾਨੂੰ ਕੋਈ ਵੀਜ਼ੇ ਦੀ ਲੋੜ ਨਾ ਹੋਵੇ, ਸਾਨੂੰ ਕਿਸੇ ਪਾਸਪੋਰਟ ਦੀ ਲੋੜ ਨਾ ਪਵੇ। ਅਸੀਂ ਆਪਣੇ ਸਾਡੀ ਸੰਗਤ ਜਿਹੜੇ ਦਰਸ਼ਨ ਕਰਨਾ ਚਾਹੁੰਦੇ, ਜਿਨ੍ਹਾਂ ਦੀ ਸ਼ਰਧਾ ਭਾਵਨਾ ਉਹਨਾਂ ਸਥਾਨਾਂ ਦੇ ਨਾਲ ਜੁੜੀ ਹੋਈ ਆ, ਉਹ ਖੁੱਲ੍ਹੇ ਦਰਸ਼ਨ ਦੀਦਾਰੇ ਕਰ ਸਕਣ। ਇਹ ਰਿਸਟ੍ਰਿਕਸ਼ਨਾਂ ਜਿਹੜੀਆਂ ਸਾਡੇ ਤੇ ਰਿਸਟ੍ਰਿਕਸ਼ਨਾਂ ਨਾ ਹੋਣ ਕਿ ਹਰ ਸਾਲ ਸਾਨੂੰ ਵੇਖਣਾ ਪਏ ਕਿ ਸਾਡੇ ਵੀਜ਼ੇ ਲੱਗਣਗੇ ਕਿ ਨਹੀਂ ਲੱਗਣਗੇ। ਆਪਣੇ ਗੁਰੂ ਨਾਨਕ ਦੇ ਸਥਾਨ ਤੇ ਜਾਣ ਲਈ ਵੀ ਸਾਨੂੰ ਵੀਜ਼ੇ ਲੈਣੇ ਪੈਣ, ਬੜੇ ਅਫਸੋਸ ਦੀ ਗੱਲ ਹੈ। ਪਰ ਫਿਰ ਵੀ ਜੋ ਫਾਰਮੈਲਿਟੀਆਂ ਉਹ ਸਾਰੀਆਂ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀਆਂ ਜਾਂਦੀਆਂ, ਪਰ ਇਸ ਦੇ ਬਾਵਜੂਦ 1/3 ਵੀਜ਼ੇ ਦੇਣੇ ਔਰ 2/3 ਰਿਜੈਕਟ ਕਰ ਦੇਣੇ, ਮੈਂ ਸਮਝਦਾ ਕਿ ਇਹ ਬਹੁਤ ਹੀ ਅਫਸੋਸਜਨਕ ਗੱਲ ਹੈ। ਪਾਕਿਸਤਾਨ ਐਮਬੈਸੀ ਨੂੰ, ਪਾਕਿਸਤਾਨ ਸਰਕਾਰ ਨੂੰ ਅਸੀਂ ਇਹ ਰਿਕੁਐਸਟ ਵੀ ਕਰਦੇ ਹਾਂ ਔਰ ਰੋਸ਼ ਵੀ ਜ਼ਾਹਰ ਕਰਦੇ ਹਾਂ ਕਿ ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਿਆ ਜਾਏ ਕਿ ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ, ਤੁਹਾਡਾ ਉੱਥੇ ਕੁਝ ਨਹੀਂ ਲੈ ਕੇ, ਤੁਹਾਡੇ ਦੇ ਕੇ ਜਾਣਗੇ। ਜਿਹੜੀ ਸੰਗਤ ਜਾਏਗੀ, ਪਾਕਿਸਤਾਨ ਦੇ ਵਿੱਚ ਖਰਚਾ ਕਰਕੇ ਆਏਗੀ, ਪਾਕਿਸਤਾਨ ਦੀ ਇਕਨੋਮੀ ਸਟਰੋਂਗ ਹੋਏਗੀ। ਇੱਥੇ ਕੋਈ ਤੁਹਾਡੇ ਉੱਥੋਂ ਲੈ ਕੇ ਨਹੀਂ ਆਉਣਾ, ਤੁਹਾਡੇ ਕੋਲ ਹੈ ਕੀ ਦੇਣ ਵਾਸਤੇ? ਲੇਕਿਨ ਤੁਸੀਂ ਸਾਨੂੰ ਗੁਰਧਾਮਾਂ ਤੋਂ, ਦਰਸ਼ਨਾਂ ਤੋਂ ਨਾ ਰੋਕੋ। ਸਾਡੀ ਜਿਹੜੀ ਸੰਗਤ ਜਾ ਰਹੀ ਆ, ਉਹਨਾਂ ਦੇ ਵੀਜ਼ੇ ਜ਼ਰੂਰ ਦਿਆ ਕਰੋ। ਇਹ ਅਸੀਂ ਪਾਕਿਸਤਾਨ ਸਰਕਾਰ ਨੂੰ ਅਪੀਲ ਕਰਦੇ ਹਾਂ।
पहले तो गुरु नानक साहब जी का बहुत बहुत शुक्रिया, धन्यवाद, उन्होंने मेरे को चुना इस बार जाने के लिए। वहीं मैं धन्यवाद करता हूँ अपने दिल्ली सिख गुरुद्वारा प्रबंधक कमेटी के प्रेसिडेंट हरमीत सिंह कालका जी, हमारे जनरल सेक्रेटरी जगदीप सिंह कालों जी का, जिन्होंने ये मेरे को मौका दिया है कि आप जत्थे की अगुवाई करते हुए दर्शन करने के लिए जाएं। सो मेरे अंदर एक बड़ी भावना है कि गुरु साहब के मैं दर्शन करने के लिए जा रहा हूँ, गुरु नानक साहब के उस पावन पवित्र स्थान के दर्शन करने जा रहा हूँ जहाँ उन्होंने उनका जन्म स्थान है और बाकी के पाकिस्तान के जो धर्म स्थान, वहाँ के दर्शन करने जा रहा हूँ। मेरे के अंदर बड़ी खुशी है और गुरु साहब कृपा करें हम सब पे, हम ਚੜ੍ਹਦੀ ਕਲਾ ਜਾ ਕੇ ਉਹਦੇ ਦਰਸ਼ਨ ਕਰਕੇ ਆਈਏ और ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੀਏ।
किस तरीके का?
बहुत अच्छा आनंद आ रहा है, पर थोड़ी सी शिकायत ये है कि वो लोग सहजधारियों के लिए मना करते हैं, थोड़ा सा रोष है, पर लग गया जिनका लगा वो अच्छे से दर्शन करें और अच्छी जगह जा रहे हैं और अच्छा सोच कर।
कितना मन में उत्साह है दर्शन के लिए?
मन में ऐसा उत्साह है, शायद आज से पहले इतनी खुशी कभी नहीं मिली। एक बार तब मिली थी जब मैं हेमकुंड साहब गई थी, तो गुरु के पास जाने से सब कुछ प्राप्ति होती है, ये मैंने अपने जीवन में देख लिया है। तो अब ऐसा कुछ लगता नहीं, पर आज इतना मन खुश है कि आपको मैं खुशी शब्दों में बयान नहीं कर सकती, क्योंकि गुरु नानक देव जी का बर्थडे और मैं उनको सबसे ऊपर मानती हूँ, और अगर वो ना होते तो आज मैं यहाँ आपके सामने खड़ी ना होती, इसलिए आभार।
रॉय। बंगाली हूँ मैं।
सुप्रिया जी, आप बंगाली हो आप और गुरु नानक साहब जी के दर्शन।
हाँ, मेरे मैं उनसे, हाँ बिल्कुल, क्योंकि मुझे गुरु नानक की बानी बहुत अच्छी लगती है, जहाँ पर सिख कहते हैं, सिख हिंदू धर्म को उन्होंने भेदभाव नहीं किया, हिंदू मुस्लिम सिख ईसाई सब एक हैं उसमें, इंसानियत का धर्म है ये, इसलिए मुझे बहुत पसंद है ये।
इंतजार है दर्शनों का?
बहुत ज़्यादा बेसब्री से। हमने सितंबर में पासपोर्ट जमा किया था और 2 दिन पहले पासपोर्ट मिला।
खुशी भी हो रही है क्योंकि बहुत लोगों का रिजेक्ट भी हो गया है।
बहुत बहुत बहुत, हाँ बहुत ज़्यादा, बेहद खुशी है।
टाइम जा रही हूँ और मेरे को बहुत खुशी है क्योंकि मेरे पापा की भी बर्थ वही है और गुरु नानक देव जी की भी, और मैं वैसे ही ननकानी हूँ, मैं कहलाती हूँ। मेरे लिए सबसे बड़ी यही बात है। ये शुक्रिया मैं ये परमजीत सर जी का करना चाहती हूँ कि इनकी वजह से मुझे हो गया। ऑफिस से छुट्टी नहीं मिल रही थी पर इन्होंने मुझे लेटर वगैरह लिख के दे दी, तो मेरे को तो बहुत खुशी है कि मैं जा रही हूँ। मैं भागों वाली हूँ, कर्मों वाली हूँ।